ਅਸੀਂ ਰਮਦਾਸ 'ਚ ਇਸ ਵੇਲੇ ਖੜੇ ਹਾਂ। ਬਹੁਤ ਰਾਵੀ ਦੇ ਬੰਨ੍ਹ ਟੁੱਟ ਕੇ ਸਾਰਾ ਰਾਵੀ ਇੱਧਰ ਬਿਆਸ ਰਮਦਾਸ ਅਜਨਾਲਾ ਏਰੀਆ 'ਚ ਘੁਸ ਗਿਆ ਆ। 360 BSF ਦੇ ਜਵਾਨ ਫਸੇ ਨੇ ਬਿਲਕੁਲ ਦਰਿਆ ਦੇ ਉੱਤੇ, ਔਰ ਉਹ ਮੈਂ ਡਿਟੇਲ ਦੱਸ ਚੁੱਕਾ ਹਾਂ ਬਾਰ-ਬਾਰ ਮੀਡੀਆ ਨੂੰ। ਔਰ 5000 ਦੇ ਕਰੀਬ ਸਾਡਾ ਸਿਵਲੀਅਨ ਫਸਿਆ ਆ। ਜਿੰਨਾ ਪ੍ਰਬੰਧ ਚਾਹੀਦਾ ਓਨਾ ਪ੍ਰਬੰਧ ਹੈ ਨਹੀਂ। ਇਸ ਵੇਲੇ ਤੁਸੀਂ ਕਹੋ 5-5 ਫੁੱਟ ਪਾਣੀ ਸਾਰੇ, ਅਸੀਂ ਪਾਣੀ ਦੇ ਏਰੀਆ 'ਚ ਘੁੰਮ ਰਹੇ ਹਾਂ ਸਾਰੇ।
ਡਿਟੇਲ ਦੱਸਿਓ ਥੋੜ੍ਹੀ ਜਿਹੀ, BSF ਦੇ ਜਿਹੜੇ ਫਸੇ ਨੇ ਜਵਾਨ, ਉਹਨਾਂ ਦੀ ਕੀ ਡਿਟੇਲ ਹੈਗੀ ਆ?
BSF ਦੇ ਜਿਹੜੇ ਜਵਾਨ ਫਸੇ ਨੇ ਉਹ 60 ਜਵਾਨ ਹੈਗੇ ਦਰਿਆ ਮਨਸੂਰ BOP 'ਚ, 50 ਜਵਾਨ ਬੱਚੀ ਹੈ ਵਧੀਆ ਬਦਾਈ ਚੀਮਾ BOP, ਜਿਹੜੀਆਂ ਫਰੰਟ ਦੇ ਉੱਤੇ ਬਾਰਡਰ ਦੇ ਉੱਤੇ ਨੇ। 25 ਜਵਾਨ ਕੋਟ ਜ਼ਿਆਦਾ BOP, 40 ਜਵਾਨ ਛੰਨਾ 'ਚ, ਛੰਨਾ BOP, 15 ਜਵਾਨ ਛੰਨਾ ਪਟਨ 'ਚ, 80 ਜਵਾਨ ਪੰਜ ਗਰਾਈਆਂ BOP 'ਚ, 80 ਜਵਾਨ ਧਰਮ ਪ੍ਰਕਾਸ਼ BOP 'ਚ, ਤੇ ਨੌਜਵਾਨ ਬਿਲਕੁਲ ਕਿਹਨੂੰ ਲੈਣਗੇ ਉਹ ਫਸ ਗਏ ਨੇ। ਸੋ ਮੇਰਾ ਮਕਸਦ ਕਹਿਣ ਦਾ ਇਹ ਹੈ ਕਿ ਪਿੰਡ ਜਿਹੜੇ ਆ, ਪਿੰਡ 'ਚ 5000 ਤੇ 360 ਜਵਾਨ BSF ਤੇ ਸਾਡੇ ਫਸ ਗਏ ਨੇ।
ਔਜਲਾ ਜੀ, ਦੇਸ਼ ਦਾ ਢਿੱਡ ਭਰਨ ਵਾਲਾ ਅੰਨਦਾਤਾ ਅੱਜ ਬੇਘਰ ਹੈ ਜੀ।
ਆ ਕਰੋਪੀ ਆ, ਬਹੁਤ ਵੱਡੀ ਕਰੋਪੀ ਆ। ਪ੍ਰਮਾਤਮਾ ਇਸ ਅੰਨਦਾਤਾ ਨੂੰ ਮਿਹਰ ਬਖਸ਼ੇ ਔਰ ਇਹ ਇਸ ਕਰੋਪੀ ਚੋਂ ਨਿਕਲੇ।